ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਵੱਲੋਂ ਪਖੰਡੀ ਬਾਬੇ ਦਾ ਪਰਦਾਫਾਸ਼ ਕਰ ਪੁਲਿਸ ਹਵਾਲੇ ਕਰਨ ਦਾ ਸਮਾਚਾਰ ਮਿਲਿਆ ਹੈ। ਜਾਣਕਾਰੀ ਮੁਤਾਬਕ ਸਤਿਕਾਰ ਕਮੇਟੀ ਦੇ ਪ੍ਰਧਾਨ ਬਲਬੀਰ ਸਿੰਘ ਮੁੱਛਲ ਨੇ ਦੱਸਿਆ ਕਿ ਗੁਰਦਾਸਪੁਰ ਦੇ ਪਿੰਡ ਸੈਯਦ ਮੁਬਾਰਕ ਵਿੱਚ ਅਜੀਤ ਸਿੰਘ ਨਾਮ ਦਾ ਪਖੰਡੀ ਬਾਬਾ ਕਈ ਬਿਮਾਰੀਆਂ ਠੀਕ ਕਰਨ ਦੀ ਆੜ ਵਿੱਚ ਔਰਤਾਂ ਨਾਲ ਅਸ਼ਲੀਲ ਹਰਕਤਾਂ ਕਰਦਾ ਸੀ। ਉਹਨਾਂ ਮੁਤਾਬਕ ਦੋ ਵਿਅਕਤੀਆਂ ਨੇ ਨਕਲੀ ਮਰੀਜ਼ ਬਣਨ ਦਾ ਡਰਾਮਾ ਕਰਕੇ ਪਖੰਡੀ ਬਾਬੇ ਦਾ ਪਰਦਾਫਾਸ਼ ਕੀਤਾ ਹੈ, ਜਿਸ ਦੇ ਚੱਲਦਿਆਂ ਕਮੇਟੀ ਵੱਲੋਂ ਸਬੂਤਾਂ ਸਮੇਤ ਦੋਸ਼ੀ ਨੂੰ ਪੁਲਿਸ ਹਵਾਲੇ ਕਰ ਦਿੱਤਾ ਗਿਆ।
ਬਟਾਲੇ ਸ਼ਹਿਰ ਦੇ ਲਾਗੇ ਸੈਦ ਮੁਬਾਰਕ ਪਿੰਡ ਦੇ ਵਿੱਚ ਅਜੀਤ ਸਿੰਘ ਦੇ ਨਾਂ ਤੇ ਇੱਕ ਵਿਅਕਤੀ ਜੋ ਡੇਢ ਸਾਲ ਪਹਿਲਾਂ ਵੀ ਪਖੰਡ ਕਰਦਾ ਸੀ, ਅੱਜ ਫਿਰ ਜਦੋਂ ਸਤਿਕਾਰ ਕਮੇਟੀ ਦੇ ਸਿੰਘਾਂ ਨੂੰ ਪਤਾ ਲੱਗਾ, ਪ੍ਰਸ਼ਾਸਨ ਦੀ ਪ੍ਰਸ਼ਾਸਨ ਨੂੰ ਸ਼ਿਕਾਇਤ ਕੀਤੀ, ਪ੍ਰਸ਼ਾਸਨ ਨੇ ਉਹਨੂੰ ਥਾਣੇ ਵਿੱਚ ਬੁਲਾ ਕਰਕੇ ਅੱਜ ਲਿਖਤੀ ਰੂਪ ਦੇ ਵਿੱਚ ਰਿਟਨ ਉਹਨੇ ਦਿੱਤਾ ਕਿ ਅੱਜ ਤੋਂ ਅਗਾਂਹ ਮੈਂ ਕੰਮ ਨਹੀਂ ਕਰਾਂਗਾ, ਜੇਕਰ ਮੈਂ ਕਰਾਂ ਤੇ ਮੇਰੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਵਾਰਨਿੰਗ ਦਿੱਤੀ ਗਈ ਕਿ ਐਤਕੀ ਫਿਰ ਜਿਹੜੇ ਸਾਡੇ ਐਸਐਚਓ ਸਾਹਿਬ ਸੀ, ਉਹਨਾਂ ਨੇ ਕਿਹਾ ਕਿ ਨਿਰਮਲ ਕੌਰ ਉਹਨਾਂ ਨੇ ਕਿ ਐਤਕੀ ਮੌਕਾ ਦੇ ਦਿਓ, ਜੇਕਰ ਗਾਂਹ ਕੰਮ ਕਰਾ ਕਰੂਗਾ, ਇਹ ਪਖੰਡ ਕਰੇਗਾ ਤੇ ਇਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਹ ਪਖੰਡ ਇਹ ਕਰਦਾ ਸੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਫੋਟੋਆਂ ਲਾ ਕੇ, ਬਾਬਾ ਦੀਪ ਸਿੰਘ ਦੀਆਂ ਫੋਟੋਆਂ ਲਾ ਕਰਕੇ ਇਹਨੇ ਚੰਦੋਆ ਸਾਹਿਬ ਵੀ ਲਾਇਆ ਹੋਇਆ ਤੇ ਪਰ ਇਹ ਲੋਕਾਂ ਨੂੰ ਮੁੰਡੇ ਦੇਣੇ, ਢਿੱਡਾਂ ਤੇ ਹੱਥ ਫੇਰਨਾ, ਜਨਾਨੀਆਂ ਦੇ ਉੱਪਰ ਸਵਾਹ ਦੇਣੀ, ਧਾਗੇ ਦੇਣੇ, ਜਿਹਦੇ ਕਰਕੇ ਸਾਨੂੰ ਸ਼ਿਕਾਇਤ ਤੇ ਆਪਣੇ ਗਾਹਕ ਬਣਾ ਕੇ ਭੇਜੇ ਸਨ, ਜਿਹਦੇ ਕਰਕੇ ਅੱਜ ਇਹਦਾ ਪਰਦਾਫਾਸ਼ ਕੀਤਾ ਗਿਆ।
ਉਧਰ ਪਖੰਡੀ ਬਾਬੇ ਨੇ ਆਪਣੀ ਗਲਤੀ ਮੰਨਦੇ ਹੋਏ ਹੱਥ ਜੋੜ ਕੇ ਮਾਫੀ ਮੰਗੀ ਅਤੇ ਅੱਗੇ ਤੋਂ ਅਜਿਹਾ ਕੰਮ ਨਾ ਕਰਨ ਦਾ ਵਾਅਦਾ ਕੀਤਾ ਹੈ।
ਭਾਜੀ, ਮੈਂ ਮਾਫੀ ਮੰਗਣਾ ਕੋਲੋਂ, ਮੈਂ ਗਾਂਹ ਇਹ ਕੰਮ ਨਹੀਂ ਕਰੂੰਗਾ।
ਅੱਗੇ ਵੀ ਇੱਕ ਵਾਰ
ਨਹੀਂ ਕਰੂੰਗਾ ਮਹਾਰਾਜ।
ਕੰਮ ਕਰਦਾ ਕੀ ਸੀ ਤੂੰ, ਇਹ ਦੱਸ ਦੇ।
ਮਹਾਰਾਜ, ਕੁਛ ਅੱਗੇ ਕੁਛ ਨਹੀਂ ਕਰਦਾ।
ਕਿਹੜਾ ਬਾਬੇ ਦੀ ਚੌਂਕੀ ਆਉਂਦੀ ਸੀ, ਇੰਨਾ ਹੀ ਦੱਸ ਦੇ।
ਦੇਵਤਿਆਂ ਦੇ ਆਉਂਦੀ, ਹੋਰ ਕੁਛ ਨਹੀਂ।
ਇਹ ਇਹ ਕਿਹੜੇ ਦੇਵਤੇ ਸੀ?
ਨਾਗਾਂ ਤੇ।
ਹੁਣ ਦੇਵਤੇ ਕਿੱਥੇ ਨੇ? ਬਚਾਣ ਨਹੀਂ ਡੇ ਤੈਨੂੰ?
ਮਹਾਰਾਜ, ਤੁਹਾਡੇ ਕੋਲ ਮਾਫੀ ਮੰਗਦਾ, ਗਾਂਹ ਨਹੀਂ ਕਰੂੰ।
ਫਿਲਹਾਲ ਪੁਲਿਸ ਵੱਲੋਂ ਇਸ ਪਖੰਡੀ ਬਾਬੇ ਨੂੰ ਚੇਤਾਵਨੀ ਦੇ ਕੇ ਛੱਡ ਦਿੱਤਾ ਗਿਆ ਹੈ।
ਸ੍ਰੀ ਸਤਿਕਾਰ ਕਮੇਟੀ ਵੱਲੋਂ ਸਾਡੇ ਕੋਲ ਇੱਕ ਕੰਪਲੇਂਟ ਆਈ ਸੀ ਕਿ ਇਸ ਸੈਦ ਮੁਬਾਰਕ ਕੋਈ ਬਾਬਾ ਜਿਹੜਾ ਉਹ ਬੈਠ ਕੇ ਤੇ ਲੋਕਾਂ ਨਾਲ ਇਸ ਤਰ੍ਹਾਂ ਪ- ਆਪਣਾ ਪਖੰਡ ਕਰਦਾ, ਲੋਕਾਂ ਨੂੰ ਗੁੰਮਰਾਹ ਕਰਦਾ ਵਾ। ਇਸ ਸੰਬੰਧ ਵਿੱਚ ਅਸੀਂ ਦੋਨਾਂ ਪਾਰਟੀਆਂ ਨੂੰ ਥਾਣੇ ਸਦਰ ਬੁਲਾਇਆ। ਥਾਣੇ ਸਦਰ ਬੁਲਾ ਕੇ ਇਹਨਾਂ ਦੋਨਾਂ ਧਿਰਾਂ ਦਾ ਸਮਝੌਤਾ ਕਰਾਇਆ। ਬਾਬਾ ਜੀ ਨੇ ਆਪਣੀ ਗਲਤੀ ਦੀ ਮਾਫੀ ਮੰਗੀ ਹੈ ਵੀ ਅੱਗੇ ਤੋਂ ਮੈਂ ਕੋਈ ਇਹੋ ਜਿਹਾ ਕੰਮ ਨਹੀਂ ਕਰਾਂਗਾ, ਜੇਕਰ ਕਰਾਂਗਾ ਤਾਂ ਮੇਰੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ। ਠੀਕ ਹੈ ਜੀ।
ਗੁਰਦਾਸਪੁਰ ਤੋਂ ਰਛਪਾਲ ਸਿੰਘ, Khabar Har Pal India ਲਈ।
ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ ਨੜਿਨਵੇਂ ਅਠਾਸੀ ਪੈਂਹਠ ਪੰਤਾਲੀ ਤਰਤਾਲੀ ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback at the rate Khabar Har Pal India dot com.